ਮੁਕੇਰੀਆਂ ਤਲਵਾੜਾ ਰੋਡ ਤੇ ਪਿੰਡ ਹਵੇਲ ਚਾਂਗ ਨਜ਼ਦੀਕ ਮੁਕੇਰੀਆਂ ਤੋਂ ਹਾਜੀਪੁਰ ਸਾਈਡ ਜਾ ਰਹੀ ਸਵਾਰੀਆਂ ਨਾਲ ਭਰੀ ਮਿੰਨੀ ਬੱਸ ਬੇਕਾਬੂ ਹੋ ਦਰਖਤ ਨਾਲ ਟਕਰਾ ਕੇ ਪਲਟ ਗਈ, ਜਿਸ ਨਾਲ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ। ਜ਼ਖਮੀ ਸਵਾਰੀਆਂ ਨੂੰ ਇਲਾਜ ਲਈ ਮੁਕੇਰੀਆਂ ਅਤੇ ਹਾਜੀਪੁਰ ਦੇ ਹਸਪਤਾਲਾਂ ਵਿੱਚ ਲਿਜਾਇਆ ਗਿਆ। ਰਾਹਤ ਦੀ ਖਬਰ ਇਹ ਰਹੀ ਕਿ ਕਿਸੇ ਵੱਡੇ ਨੁਕਸਾਨ ਤੋਂ ਬਚਾਅ ਰਿਹਾ। ਹਸਪਤਾਲ ਦਾਖਲ ਬੱਸ ਸਵਾਰਾਂ ਨੇ ਦੱਸਿਆ ਕਿ ਉਹ ਆਪੋ ਆਪਣੇ ਘਰਾਂ ਨੂੰ ਬੱਸ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਕਿ ਅਚਾਨਕ ਬੱਸ ਦਰਖਤ ਨਾਲ ਟਕਰਾ ਕੇ ਪਲਟ ਗਈ ਔਰ ਹਾਦਸੇ ਦਾ ਪਤਾ ਲੱਗਦੇ ਹੀ ਐਸਡੀਐਮ ਮੁਕੇਰੀਆਂ ਅਸ਼ੋਕ ਕੁਮਾਰ ਅਤੇ ਤਹਿਸੀਲਦਾਰ ਅੰਮ੍ਰਿਤਵੀਰ ਸਿੰਘ ਜ਼ਖਮੀ ਸਵਾਰੀਆਂ ਦਾ ਹਾਲ ਚਾਲ ਜਾਣਨ ਲਈ ਹਸਪਤਾਲ ਪੁੱਜ ਗਏ। ਉਹਨਾਂ ਦੱਸਿਆ ਕਿ ਹਾਦਸੇ ਦੇ ਸ਼ਿਕਾਰ ਤਿੰਨ ਜ਼ਖਮੀਆਂ ਨੂੰ ਇਲਾਜ ਲਈ ਮੁਕੇਰੀਆਂ ਹਸਪਤਾਲ ਲਿਆਂਦਾ ਗਿਆ ਹੈ ਅਤੇ ਉਹਨਾਂ ਦੱਸਿਆ ਕਿ ਸਾਰੇ ਜ਼ਖਮੀ ਠੀਕ ਹਨ। ਉਹਨਾਂ ਹਾਦਸੇ ਦੇ ਕਾਰਨਾਂ ਬਾਰੇ ਪੁਲਿਸ ਵੱਲੋਂ ਪੜਤਾਲ ਕਰਨ ਦੀ ਗੱਲ ਆਖੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰਾ ਨਾਮ ਸਤੀਸ਼ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਦੀ ਸਟਾਫ ਹਾਂ ਤੇ ਮੈਂ ਆਪਣੇ ਪਿੰਡ ਡਿਊਟੀ ਆਫ ਕਰਕੇ ਜਾ ਰਹੀ ਸੀਗੀ ਮੋਰੀ ਚੱਕ 'ਚ, ਤੇ ਅਚਾਨਕ ਹੀ ਜਿੱਦਾਂ ਹੋਇਆ, ਅੱਗੇ ਆਇਆ ਕੁਛ ਨਹੀਂ ਹੈਗਾ, ਬਸ ਯਕਦਮ ਹੀ ਰੋਂਗ ਸਾਈਡ ਜਿਹੜੀ ਹੈਗੀ ਆ, ਦਰਖਤ 'ਚ ਜਾ ਕੇ ਵੱਜੀ ਹੈ ਗੱਡੀ। I think 20-30 ਦੇ ਤਕਰੀਬਨ ਹੋਣੀਆਂ ਸਵਾਰੀਆਂ, ਸਾਰੀਆਂ ਸੀਟਾਂ ਤੇ ਬੈਠੀਆਂ ਹੋਈਆਂ ਸੀ। ਅਸੀਂ ਆਪਣੇ ਸਾਧਨ ਤੇ ਹੀ ਆਏ ਹਾਂ। ਹਾਂਜੀ।
ਹਰਜੀਤ ਸਿੰਘ।
ਹਰਜੀਤ ਸਿੰਘ ਜੀ, ਕਿੱਦਾਂ ਹੋਇਆ ਇਹ ਹਾਦਸਾ?
ਪਤਾ ਨਹੀਂ ਲੱਗਾ ਜੀ ਕੀ ਗੱਲ ਹੋਈ, ਕੀ ਨਹੀਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਛੜੋਏ ਜਾ ਰਹੇ ਹਾਂ ਬੱਸ ਵਿੱਚ, ਪਿੰਡਾਂ ਵਾਲੇ।
ਅੱਛਾ ਜੀ, ਕਿੱਥੇ ਵਾਪਰਿਆ ਇਹ ਹਾਦਸਾ?
ਕਾਲੂ ਟੰਗ ਲੱਗੇ।
ਅੱਛਾ, ਕੁਝ ਪਤਾ ਲੱਗਿਆ ਵੀ ਕਿਸ
ਨਾ ਜੀ, ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਸਾਡੇ ਉੱਤੇ ਹੀ ਪੈ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਾ। ਉਹ ਐਂਬੂਲੈਂਸ 'ਚ।
ਸਾਨੂੰ ਹੁਣ ਪਤਾ ਲੱਗਿਆ ਵੀ ਬੱਸ ਇੱਕ ਛੋਟੀ ਮਿੰਨੀ ਬੱਸ ਆ ਕੋਈ, ਕਮਰੋਹ ਦੇ ਕੋਲੇ ਉਹ ਪਲਟ ਗਈ ਹੈਗੀ ਆ ਤੇ ਜ਼ਿਆਦਾ ਸੱਟਾਂ ਨਹੀਂ ਵੱਜੀਆਂ, ਪਰ ਕੁਝ ਜਿਹੜੇ ਪੇਸ਼ੈਂਟ ਨੇ ਇੱਥੇ ਆ ਕੇ ਐਡਮਿਟ ਹੋਏ ਨੇ, ਅਸੀਂ ਉਹਨਾਂ ਦਾ ਪਤਾ ਲੈਣ ਆਏ ਸੀਗੇ। ਪਰਸਨ ਜਿਹੜੇ ਹੈਗੇ ਆ ਪੇਸ਼ੈਂਟ ਸਟੇਬਲ ਨੇ, ਠੀਕ ਨੇ।
ਸਰ, ਕਿੰਨੇ ਗੰਭੀਰ ਜ਼ਖਮੀ ਨੇ ਜੀ?
ਇਸ ਟਾਈਮ ਇੱਥੇ ਤਿੰਨ ਨੇ ਜੀ, ਬਾਕੀ ਤਾਂ ਚਲੇ ਗਏ ਆਪਣੇ ਉੱਥੋਂ ਨਿਕਲ ਕੇ ਕੁਛ ਜੀ, ਜਿਹੜੇ ਠੀਕ ਸੀਗੇ ਜੀ।
ਕੁਝ ਕਾਰਨਾਂ ਦਾ ਪਤਾ ਲੱਗ ਪਾਇਆ ਜੀ ਕਿਸ ਤਰ੍ਹਾਂ ਹੋਇਆ?
ਕਾਰਨ ਦਾ ਪਤਾ ਨਹੀਂ ਲੱਗਿਆ ਹਾਲੇ। ਉੱਥੇ ਅਸੀਂ ਪੁਲਿਸ ਨੂੰ ਵੱਖਰਾ ਲਿਖਾਇਆ ਉਹਨਾਂ ਨੂੰ, ਡੀਐਸਪੀ ਸਾਹਿਬ ਆਪਣਾ ਉਹਦੀ ਕਰ ਰਹੇ ਨੇ ਪੜਤਾਲ, ਐਸਐਚਓ ਸਾਹਿਬ, ਉਹ ਦੱਸਣਗੇ ਕੀ ਕਾਰਨ ਹੈ।